ਮੀਡੀਅਮ ਵਰਗ ਨੂੰ ਬਿਲਕੁਲ ਖਤਮ ਕੀਤਾ ਜਾਊਗਾ, ਇਹੀ ਇਹਦਾ ਏਜੰਡਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਹੁਣ ਤੱਕ ਉਹ ਲੋਕ ਮਾਰੇ ਗਏ ਆ ਜਿਹੜੇ ਕਿ ਸਰਕਾਰੀ ਏਜੰਡੇ ਨੂੰ, ਨਿਊ ਵਰਲਡ ਆਰਡਰ ਨੂੰ, ਇਹਨਾਂ ਜੋ ਕਾਰਪੋਰੇਟ ਘਰਾਣਿਆਂ ਦੇ ਤਰੀਕਿਆਂ ਨੂੰ ਸਮਝ ਗਏ ਤੇ ਉਹਨਾਂ ਦੇ ਖਿਲਾਫ ਬੋਲੇ। ਚਾਹੇ ਉਹ ਦੀਪ ਸਿੱਧੂ ਹੋਵੇ, ਚਾਹੇ ਮੂਸੇਵਾਲਾ ਹੋਵੇ, ਐਵੇਂ ਦੇ ਬਹੁਤ ਸਾਰੇ ਲੋਕ ਜੋ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ ਜਾਂ ਕਰ ਸਕਦੇ ਸੀ, ਜੋ ਲੋਕਾਂ ਨੂੰ ਇਸ ਚੀਜ਼ ਦੇ ਖਿਲਾਫ ਖੜ੍ਹਾ ਕਰ ਸਕਦੇ ਸੀ ਜਾਂ ਕਰ ਰਹੇ ਸੀ। ਇੱਕ ਸਿੱਖ ਹੋਣ ਦੇ ਨਾਤੇ ਜਦੋਂ ਵੀ ਕੋਈ ਇਸ ਬਾਰੇ ਗੱਲ ਕਰਦਾ ਤੇ ਉਹਦੀਆਂ ਲੱਤਾਂ ਖਿੱਚੀਆਂ ਜਾਂਦੀਆਂ, ਉਹਨੂੰ ਉਲਟਾ ਸਿੱਧਾ ਬੋਲਿਆ ਜਾਂਦਾ ਵਾ ਕਿ ਤੈਨੂੰ ਬੜਾ ਪਤਾ ਵਾ। ਪਰ ਇਹ ਸੱਚ ਬਹੁਤ ਸਾਰੇ ਲੋਕ ਜਿਹੜੇ ਗੈਰ ਸਿੱਖ ਹੈ ਜਾਂ ਬਾਕੀ ਸਮਝਦਾਰ ਆ, ਉਹ ਵੀ ਜਾਣਦੇ ਆ ਔਰ ਸਮਝਦੇ ਆ। ਤੇ ਅੱਜ ਤੁਹਾਨੂੰ ਇਹ ਗੱਲ ਉਹਨਾਂ ਦੇ ਮੂੰਹੋਂ ਸੁਣਾਉਣੀ ਆ ਕਿ ਨਿਊ ਵਰਲਡ ਆਰਡਰ ਦੇ ਕਾਰਨ ਜਾਂ ਸਰਕਾਰੀ ਤਰੀਕਿਆਂ ਦੇ, ਕਾਰਪੋਰੇਟ ਘਰਾਣਿਆਂ ਦੇ ਕਾਰਨ ਜਿਹੜੇ ਲੋਕ ਮਾਰੇ ਗਏ, ਉਹ ਕੋਈ ਸਿੰਪਲੀ ਮੌਤ ਨਹੀਂ ਸੀ, ਉਹ ਜਾਣਬੁੱਝ ਕੇ ਨਿਸ਼ਾਨਾ ਬਣਾ ਕੇ ਮਾਰੇ ਗਏ ਲੋਕ। ਦੀਪ ਸਿੱਧੂ ਤੋਂ ਕਹਾਣੀ ਸ਼ੁਰੂ ਹੋਈ ਤੇ ਅੱਗੇ ਵੀ ਚੱਲ ਗਿਆ। ਆ ਸੁਣੋ, ਤੁਹਾਡੇ ਸਾਹਮਣੇ ਵੀਡੀਓ ਜਾਰੀ ਆ।
दीप सिद्धू जैसे लोग जिनका आपने जिक्र किया, सिद्धू मूसेवाला जैसे लोग, और अभी जिस नौजवान की आप बात कर रहे थे जिसको गोली मार दी गई, ये सारे वो लोग थे जो इस पूरे न्यू वर्ल्ड ऑर्डर को एक्सप्लेन कर रहे थे और पूरी दुनिया को बता रहे थे। जो भी इस गेम को बताएगा कि ये काम केवल और केवल आपकी जमीनें छीनने के लिए हो रहा है, किसी भी तरह से आपको ये यकीन दिलाया जा रहा है या तो पंजाब को छोड़ करके चले जाओ या तो इस धरती से दूर हो जाओ, और अगर नहीं जा रहे हो तो चुप हो जाओ। यदि नशे से बात नहीं बनी, माइग्रेशन से बात नहीं बनी, दारू की सप्लाई से बात नहीं बनी, यदि आपको इस मतलब किसानों किसानी खत्म करने पे बात नहीं बनी, तो फिर कृत्रिम रूप से बाढ़ ला करके आपको खत्म किया जाएगा। किसी भी तरीके से जो पहले आक्रांता लोग करते थे, पहले आक्रमण करते थे, उनको गाड़े बोलते थे, पहले गाड़े अटैक करते थे तो लोग अपने गांव छोड़कर दूसरी जगह पर शिफ्ट होते थे।
ये जो बाढ़ आई है ये भी इसी का हिस्सा है।
अब वो नहीं आते हैं, अब कृत्रिम तरीके से आपके ऊपर दूसरी गाज गिरती है। ये जो आपके पंजाब के हालात खराब करना है, ये उसी षड्यंत्र का एक हिस्सा है जिसमें जो भगवंत मान है वो एक बहुत बड़ा रोल अदा कर रहा है।
ਵੀਰ ਕੈਂਪੇਨ ਚਲਾ ਰਹੇ ਆ, ਇੱਕ ਮੂਵਮੈਂਟ ਚਲਾ ਰਹੇ ਆ, ਤੇ ਉਹ ਜੋ ਕਹਿ ਰਹੇ ਆ ਹੁਣ ਤਾਂ ਸਮਝ ਆਊ ਸਾਰੇ ਇਹਦੇ ਬਾਰੇ ਜਾਗਰੂਕ ਆ, ਜਿਹੜੇ ਜਾਣਦੇ ਆ, ਜਿਹੜੇ ਜਾਗਰੂਕ ਆ ਉਹ ਜਾਣਦੇ ਇਸ ਬਾਰੇ ਕਿ ਸਾਡੇ ਨੌਜਵਾਨਾਂ ਨੂੰ ਕਿਵੇਂ ਮਾਰਿਆ ਗਿਆ, ਮਰਵਾਇਆ ਗਿਆ। ਦੀਪ ਸਿੱਧੂ ਦਾ ਵੀ ਐਕਸੀਡੈਂਟ ਨਹੀਂ, ਕਤਲ ਕੀਤਾ ਗਿਆ। ਮੀਡੀਅਮ ਵਰਗ ਨੂੰ ਬਿਲਕੁਲ ਖਤਮ ਕੀਤਾ ਜਾਊਗਾ।